ਫਿਰ ਦੁਬਾਰਾ।
ਉਤਮ ਸ਼ਲੋਕ ਸਾਧ ਕੇ,
ਉਤਮ ਸ਼ਲੋਕ ਸਾਧ ਕੇ ਬਚਨ, ਅਮਲੀਕ ਲਾਲ ਇਹ ਰਤਨ।
ਉਤਮ ਸ਼ਲੋਕ ਸਾਧ ਕੇ ਬਚਨ, ਜਿਹੜੇ ਸਾਧ ਸਾਧ ਕੇ ਬਚਨ ਹੁੰਦੇ ਨੇ ਨਾ, ਜਦੋਂ ਸਧ ਜਾਂਦਾ ਆਦਮੀ, ਸਧ ਜਾਂਦਾ, ਉਹਨੂੰ ਪਤਾ ਲੱਗਦਾ, ਸਮਝ ਆ ਜਾਂਦੀ ਹੈ, ਸਾਧਨਾ ਸਮਝ ਆ ਕੇ ਜਾਂਦੀ ਹੈ। ਫਿਰ ਉਹ ਜਿਹੜਾ ਬੋਲਦਾ ਜੋ ਕੁਛ ਹੈ, ਉਹ ਬਹੁਤ ਉੱਚੀ ਅਵਸਥਾ ਦੀ ਗੱਲ ਹੁੰਦੀ ਹੈ। ਉੱਤਮ ਸ਼ਲੋਕ ਹੁੰਦੇ ਨੇ, ਜੋ ਉਪਦੇਸ਼ ਹੈ ਉਹਦਾ, ਉਹਦੀ ਗੱਲ ਹੈ, ਉਹ ਉੱਚਤਮ ਕੁਆਲਿਟੀ ਦੀ, ਸਭ ਤੋਂ ਉੱਚੀ ਕੁਆਲਿਟੀ ਦੀ ਹੁੰਦੀ ਹੈ ਗੱਲ, ਉਦੋਂ ਉੱਤੇ ਕੁਝ ਨਹੀਂ ਹੁੰਦਾ। ਜਿਵੇਂ Gurbani ਦੇ ਜਿਹੜੇ ਸ਼ਲੋਕ ਨੇ, Gurbani ਹੈ ਜਿਹੜੀ, Gurbani ਸਾਰੇ ਵੈਸੇ ਸ਼ਲੋਕ ਹੀ ਨੇ, ਸ਼ਲੋਕ ਜੋ ਅਸੀਂ ਬੋਲਦੇ ਹਾਂ ਉਹਨੂੰ ਸ਼ਲੋਕ ਹੀ ਕਹਿੰਦੇ ਨੇ।
ਹੂੰ।
ਇਹ Gurbani ਤੋਂ ਉੱਪਰ ਕੋਈ ਵੀ ਹੋਰ ਉਪਦੇਸ਼ ਨਹੀਂ ਹੈ। ਇਹ ਸਾਧ ਕੇ ਵਚਨ ਨੇ। ਸਾਧ ਉਹ ਹੈ ਜਿਹੜਾ ਇਸ ਸਟੈਂਡਰਡ ਦੀ ਗੱਲ ਕਰ ਸਕੇ, ਇਸ ਸਟੈਂਡਰਡ ਦਾ ਉਪਦੇਸ਼ ਦੇ ਸਕੇ, ਉਹ ਸਾਧ ਹੈ।
ਹੂੰ।
ਉਹਦੇ ਭੇਖ ਦੀ ਗੱਲ ਜਿਹੜੀ ਹੈ ਕਿਹਾ ਜਾ ਹੋਊਗਾ, ਉਹਦਾ ਕੋਈ ਮਤਲਬ ਨਹੀਂ। ਭੇਖ ਦਾ, ਭੇਖ ਨਾਲ ਕੋਈ ਮਤਲਬ ਨਹੀਂ, ਕਿਉਂਕਿ ਬੋਲਣਾ ਆਤਮਾ ਨੇ, ਆਤਮਾ ਦੀ ਅਵਸਥਾ ਦੀ ਗੱਲ ਹੈ, ਆਤਮਿਕ ਅਵਸਥਾ ਦੀ ਗੱਲ ਹੈ, ਨਾ ਕਿ ਬਾਹਰਲੇ ਸਰੀਰ ਦੇ ਭੇਖ ਦੀ ਗੱਲ ਹੈ ਜਾਂ ਸਰੀਰ ਦੀ ਉਮਰ ਦੀ ਗੱਲ ਹੈ। ਉਮਰ ਵੀ ਜਿੰਨੀ ਮਰਜ਼ੀ ਹੋਵੇ, ਘੱਟ ਹੋਵੇ ਵੱਧ ਹੋਵੇ। ਭਗਤਾਂ ਦੀ ਉਮਰ ਘੱਟ ਵੀ ਹੋਈ ਹੈ, ਵੱਧ ਵੀ ਹੋਈ ਹੈ। ਜਦੋਂ ਵੱਧ ਉਮਰ ਦੇ ਸੀ ਉਦੋਂ ਉਹਨਾਂ ਕੋਲ ਗਿਆਨ ਨਹੀਂ ਸੀ ਕਈ ਭਗਤਾਂ ਕੋਲ। ਜਦ ਉਦੋਂ ਗਾਹਾਂ ਜਦ ਹੋਰ ਸਿਆਣੇ ਹੋ ਗਏ, ਉਦੋਂ ਉਹਨਾਂ ਨੂੰ ਸਮਝ ਆਈ। ਗੁਰੂ ਅਮਰਦਾਸ ਵੀ ਉਹਨਾਂ ਦੇ ਵਿੱਚ ਹੀ ਨੇ, ਗੁਰੂ ਅੰਗਦ ਦੇਵ ਵੀ ਉਹਨਾਂ ਦੇ ਵਿੱਚ ਹੀ ਨੇ, ਯਾਨੀ ਸਾਡੇ ਕੋਲ ਰਿਕਾਰਡ ਦੇ ਵਿੱਚ Kabir ਵੀ ਉਹਨਾਂ ਦੇ ਵਿੱਚ ਹੀ ਹੈ। ਬਾਕੀ ਸਾਰੇ ਭਗਤ ਤਕਰੀਬਨ ਬਚਪਨ 'ਚ ਕੋਈ ਭਗਤ ਨਹੀਂ ਪੈਦਾ ਹੋਇਆ ਹੈ। ਜਿਹੜੇ ਸਾਡੇ ਕੋਲ ਜਿੰਨੇ ਵੀ ਭਗਤ ਨੇ Gurbani 'ਚ, ਕੋਈ ਬਚਪਨ ਤੋਂ ਹੀ ਭਗਤ ਹੋ ਗਿਆ ਹੋਵੇ ਇਹਨਾਂ 'ਚ ਇਹ ਨਹੀਂ ਹੈ। ਹਾਂ, ਗੁਰੂ ਘਰ 'ਚ ਹੈਗੇ ਨੇ, ਉਹਨਾਂ ਨੂੰ ਸੰਗਤ ਬਚਪਨ ਤੋਂ ਹੀ ਮਿਲ ਗਈ। ਪਹਿਲਾਂ Gurbani ਦਾ ਪ੍ਰਚਾਰ ਹੈ ਨਹੀਂ ਸੀ, ਹਿੰਦੂ ਮਤ ਦਾ ਪ੍ਰਚਾਰ ਸੀ। ਉਦੋਂ ਬਚਪਨ 'ਚੋਂ ਭਗਤ ਪੈਦਾ ਹੋਣਾ ਬੜਾ ਮੁਸ਼ਕਲ ਗੱਲ ਸੀ। ਹੁਣ ਜੰਮਦੇ ਬੱਚਿਆਂ ਨੂੰ ਜੇ ਇਹੀ ਗੱਲ ਅਸੀਂ ਪੜ੍ਹਾਈਏ ਤਾਂ ਉਹਨਾਂ ਨੂੰ ਛੇਤੀ ਸਮਝ ਆ ਸਕਦੀ। ਉੱਤਮ ਸ਼ਲੋਕ ਸਾਧ ਕੇ ਬਚਨ, ਉੱਚ ਉੱਚਤਮ ਕੁਆਲਿਟੀ ਦੀ ਗੱਲ ਹੁੰਦੀ ਹੈ ਜਿਹੜੀ ਸਾਧ ਦੀ ਭਾਸ਼ਾ ਹੁੰਦੀ ਹੈ।
ਅਮਲੀਕ ਲਾਲ ਇਹ ਰਤਨ।
ਸ਼ਲੋਕ ਤਾਂ ਵੈਸੇ ਉਹਦੀ ਬੋਲੀ ਹੋਈ ਹੈ, ਜੋ ਕਹਿ ਰਿਹਾ, ਉਪਦੇਸ਼ ਦੇ ਰਿਹਾ।
ਸਾਧ ਦੂਜਿਆਂ ਵਾਸਤੇ ਬੋਲਿਆ ਬੋਲਦਾ ਹੁੰਦਾ, ਸਾਧ ਦੂਜਿਆਂ ਵਾਸਤੇ ਜਾਂ ਕਿਉਂਕਿ ਆਪ ਮੁਕਤ ਮੁਕਤ ਕਰੇ ਸੰਸਾਰ। ਜਿਹੜਾ ਆਪ ਮੁਕਤ ਹੈ ਉਹ ਮੁਕਤੀ ਕਿਵੇਂ ਪ੍ਰਾਪਤ ਕਰਨੀ ਹੈ, ਜਾਂ ਮੈਂ ਕਿਵੇਂ ਪ੍ਰਾਪਤ ਕੀਤੀ ਹੈ ਮੁਕਤੀ, ਮੁਕਤੀ ਕਿਵੇਂ ਪ੍ਰਾਪਤ ਕੀਤੀ ਜਾ ਸਕਦੀ ਹੈ, ਉਹ ਗੱਲ ਦੱਸ ਰਿਹਾ ਹੁੰਦਾ। ਉਹ ਗੱਲ ਸੁਣ ਕੇ ਉਹ ਉੱਚਤਮ ਕੁਆਲਿਟੀ ਦੀ ਗੱਲ ਹੁੰਦੀ ਹੈ। ਜਿਹੜੀ ਸਿੱਖਿਆ ਨਾਲ ਮੁਕਤੀ ਪ੍ਰਾਪਤ ਹੋ ਜਾਏ, ਉਦੋਂ ਉੱਚੀ ਸਿੱਖਿਆ ਹੋਰ ਕੋਈ ਹੁੰਦੀ ਹੋਈ ਨਹੀਂ। ਕਹਿਣ ਦਾ ਮਤਲਬ ਇਹ ਹੈ, ਜਿਹੜੀ ਸਿੱਖਿਆ ਜੀਵਨ ਮੁਕਤ ਅਵਸਥਾ ਪ੍ਰਾਪਤ ਕਰਾ ਸਕਦੀ ਹੈ, ਇਸ ਜਿਹਾ ਗਿਆਨ ਦੇ ਸਕਦੀ ਹੈ, ਗਿਆਨ ਨਾਲੇ ਮੁਕਤੀ ਹੈ, ਹੋਰ ਕਾਸੇ ਨਾਲ ਮੁਕਤੀ ਨਹੀਂ। ਜੋ ਉਹ ਗਿਆਨ ਕਰਾ ਸਕਦੀ ਹੈ ਜਿਹਦੇ ਨਾਲ ਮੁਕਤੀ ਪ੍ਰਾਪਤ ਹੋ ਜਾਵੇ, ਉਦੋਂ ਉੱਚੀ ਕੋਈ ਸਿੱਖਿਆ ਦੀ ਗੱਲ ਹੁੰਦੀ ਹੋਈ ਨਹੀਂ। ਉਤਮ ਸ਼ਲੋਕ ਸਾਧ ਕੇ ਬਚਨ ਅਮੁੱਲਿਕ ਲਾਲ ਇਹ ਰਤਨ, ਉਹ ਜਿਹੜੇ ਉਹਦੇ ਚ ਗੁਣ ਹੁੰਦੇ ਨੇ ਗੱਲ ਦੇ ਵਿੱਚ, ਉਹਦੀ ਕੀਮਤ ਹੁੰਦੀ ਹੈ ਗੱਲ ਦੀ, ਉਹਦਾ ਕੋਈ ਮੁੱਲ ਨਹੀਂ ਹੁੰਦਾ।
ਬਚਨ।
ਅਮੁੱਲਿਕ ਲਾਲ, ਅਮੁੱਲ ਗੁਣ ਔਰ ਅਮੁੱਲ ਵਪਾਰ ਕਰਦੇ ਨੇ, ਅਮੁੱਲ ਗੁਣਾਂ ਦੀ ਗੱਲ ਕਰਦੇ ਨੇ, ਐਸੇ ਗੁਣ ਦੱਸਦੇ ਨੇ ਜਾਂ ਪੈਦਾ ਹੁੰਦੇ ਨੇ ਉਹਨੂੰ ਸੁਣ ਕੇ ਗੱਲ ਨੂੰ, ਜਿਹਨਾਂ ਦੀ ਕੋਈ ਕੀਮਤ ਨਹੀਂ। ਅਮੁੱਲੇ ਕਹਿੰਦੇ ਨੇ ਬੇਮੁੱਲੇ। ਉਹ ਸਿੱਖਿਆ ਸਮਝ ਲਓ ਇੱਕ ਲਾਲ ਰਤਨ ਹੁੰਦੇ ਨੇ, ਸਿੱਖਿਆ ਲਾਲ ਰਤਨ ਦੇ ਜੇ ਮੰਨ ਲਈਏ, ਮੱਤ ਵਿੱਚ ਰਤਨ ਜਵਾਹਰ ਮਾਣਕ, ਉਹ ਜਿਹੜੀ ਗੱਲ ਕਹਿੰਦਾ, ਉਹ ਜਿਹੜੀ ਮੱਤ ਦੇ ਰਿਹਾ, ਉਹਦੇ 'ਚ ਰਤਨ ਜਵਾਹਰ ਮਾਣਕ ਜੜੇ ਹੋਏ ਹੁੰਦੇ ਨੇ ਗੱਲਾਂ ਦੇ ਵਿੱਚ, ਜਿਨ੍ਹਾਂ ਦੀ ਕੋਈ ਕੀਮਤ ਨਹੀਂ ਹੁੰਦੀ। ਆਪਾਂ ਕਹਿੰਦਾ ਲੱਖ ਰੁਪਏ ਦੀ ਗੱਲ ਕਰਨੀ, ਇਹ ਗੱਲ ਦਾ ਤਾਂ ਕੋਈ ਮੁੱਲ ਹੀ ਨਹੀਂ। ਆਹ ਗੱਲ ਕਹੀ ਹੋਈ ਹੈ।
ਉਤਮ ਸ਼ਲੋਕ ਸਾਧ ਕੇ ਬਚਨ ਉਮੱਲਿਕ ਲਾਲ ਇਹ ਰਤਨ।
ਹਾਂ, ਇਹ ਮੁੱਲ ਇੱਕ ਲਾਲ ਰਤਨ ਨੇ, Gurbani ਦਾ ਕੋਈ ਮੁੱਲ ਨਹੀਂ। Gurbani ਦੇ ਵਿੱਚ ਜਿਹੜੇ ਦੱਸੇ ਹੋਏ ਗੱਲਾਂ ਨੇ, ਇਹਦੀ ਕੋਈ ਕੀਮਤ ਨਹੀਂ। ਹਾਂਜੀ।
ਸੁਣਤ ਕਮਾਵਤ ਹੋਤ ਉਧਾਰ, ਆਪ ਤਰੇ ਲੋਕੈ ਨਿਸਤਾਰ।
ਸੁਣਤ ਕਮਾਵਤ, ਕੱਲੇ ਸੁਣੇ ਤੇ ਆਧਾਰ ਨਹੀਂ ਹੋਣਾ।
ਕਮਾਈ ਕਰਨੀ ਹੈ।
ਜਿਹੜਾ ਅਸੀਂ Gurbani ਸੁਣਦੇ ਆਏ ਆ, ਪੜ੍ਹਦੇ ਹਾਂ, ਇਹਦੇ ਨਾਲ ਉਧਾਰ ਨਹੀਂ ਹੋਣਾ, ਇਹਦੇ ਨਾਲ ਮੁਕਤੀ ਨਹੀਂ ਹੋਣੀ, ਇਹਦੇ ਨਾਲ ਉੱਪਰ ਨਹੀਂ ਆ ਸਕਦਾ। ਡੁੱਬੇ ਹੋਏ ਆ ਸਾਰੇ ਮਾਇਆ ਦੇ ਵਿੱਚ, ਭਵ ਸਾਗਰ 'ਚ ਡੁੱਬਿਆ ਹੋਇਆ ਆਦਮੀ ਬਾਣੀ ਸੁਣ ਕੇ ਉੱਪਰ ਨਹੀਂ ਆ ਸਕਦਾ, ਉਧਾਰ ਨਹੀਂ ਹੋਣਾ। ਕਮਾਵਤ, ਉਹਨੂੰ ਮੰਨ ਕੇ, ਉਹਨੂੰ ਸਮਝ ਕੇ, ਠੀਕ ਤਰੀਕੇ ਨਾਲ ਉਹਨੂੰ ਮੰਨ ਕੇ ਫਿਰ ਉਧਾਰ ਹੋਣਾ। ਕਮਾਵਤ ਮੰਨਣਾ, ਮੰਨ ਕੇ ਚੱਲਣਾ, Gurbani ਅਨੁਸਾਰ ਜੀਵਨ ਜਿਉਣਾ ਇਹ ਕਮਾਈ ਹੈ, ਹੋਰ ਕਮਾਈ ਕੁਝ ਨਹੀਂ ਹੈ। ਮੈਂ ਨਾਮ ਦੀ ਕਮਾਈ, ਵਾਹਿਗੁਰੂ ਵਾਹਿਗੁਰੂ ਨਾਮ ਕਰੀ ਜਾਓ ਬਾਲਾ ਫੜ ਕੇ, ਇਹ ਸਭ ਠੱਗੀ ਦੇ ਮਸਾਲੇ ਨੇ। ਸੌਖਾ ਕੰਮ, ਜੋ ਮਰਜ਼ੀ ਤੁਸੀਂ ਆਪਣਾ ਧੋਖਾ ਦੇਈ ਜਾਓ, ਕਿਸੇ ਨੂੰ ਝੂਠ ਬੋਲੀ ਜਾਓ, ਠੱਗੀ ਠੋਰੀ ਕਰੀ ਜਾਓ, ਵਾਹਿਗੁਰੂ ਵਾਹਿਗੁਰੂ, ਇਹ ਕਮਾਈ ਨਹੀਂ ਹੈ। ਜੋ Gurbani 'ਚ ਕਿਹਾ ਹੋਇਆ ਉਹ ਸਿੱਖਿਆ ਤੇ ਅਮਲ ਕਰਨਾ ਉਹ ਕਮਾਈ ਹੈ, ਉਹਦੇ ਚੱਲਣਾ ਹੀ ਕਮਾਈ ਹੈ। ਜਿਹੜੇ ਨਹੀਂ ਚੱਲਦੇ ਜਾਂ ਜਿਨ੍ਹਾਂ ਨੇ ਚੱਲਣ ਖਾਤਰ ਜ਼ੋਰ ਨਹੀਂ ਦਿੱਤਾ, ਉਹ ਆਪ ਚੋਰ ਹਰਾਮਖੋਰ ਸੀ, ਦੁਨੀਆ ਨੂੰ ਬਰਬਾਦ ਕਰਤਾ, Sikhi ਬਰਬਾਦ ਕਰਤੀ ਸੰਗਤ ਦੇ ਵਿੱਚ ਉਹਨਾਂ ਨੇ। ਆਪ ਚੋਰ ਸੀਗੇ ਕਿਉਂਕਿ ਆਪ ਚੱਲਣਾ ਨਹੀਂ ਸੀ। ਜਿਹੜਾ ਆਦਮੀ ਚੱਲਣ ਦੀ ਗੱਲ ਕਰੂ ਉਹਨੂੰ ਆਪ ਚੱਲਣਾ ਪੈਂਦਾ, ਆਪ ਉਹਨਾਂ ਨੇ ਚੱਲਣਾ ਕੋਈ ਨਹੀਂ ਸੀ। ਤੇ ਦੂਜਿਆਂ ਨੂੰ ਜੇ ਚੱਲਣ ਨੂੰ ਕਹਦੇ, ਕਿਵੇਂ ਕਹੇ, ਕਿਹੜੇ ਮੂੰਹ ਨਾਲ ਕਹਿੰਦੇ, ਕਿਹੜੇ ਮੂੰਹ ਨਾਲ ਕਹਿੰਦੇ ਉਹ ਦੂਜਿਆਂ ਨੂੰ ਚੱਲਣ ਨੂੰ? ਪਹਿਲਾਂ ਤਾਂ ਸਮਝੇ ਕੋਈ ਨਹੀਂ ਆਈ Gurbani ਦੀ, ਚੱਲਣਾ ਤਾਂ ਇੱਕ ਪਾਸੇ ਰਿਹਾ। ਉਹਨਾਂ ਨੂੰ ਗੱਲ ਕਰਨ ਦੇ ਵਿੱਚ Gurbani ਅਰਥਾਉਣ ਵਿੱਚ ਸ਼ੰਕਾ ਬਣੀ ਰਹੀ ਵੀ ਜੋ ਅਸੀਂ ਕਹਿ ਰਹੇ ਹਾਂ ਠੀਕ ਵੀ ਹੈ। ਹੁਣ ਵੀ ਜਿਹੜੇ ਸੰਤ ਨੇ ਡਰਦੇ ਡਰਦੇ ਬੋਲਦੇ ਨੇ, ਪ੍ਰਚਾਰ ਕਰ ਰਿਹਾ ਡਰਦਾ ਬੋਲਦਾ, ਸਟੇਜ ਤੋਂ ਭੱਜ ਜਾਂਦਾ, ਲੁਕ ਜਾਂਦਾ ਵੀ ਕੋਈ ਆ ਕੇ ਸਾਨੂੰ ਪੁੱਛ ਨਾ ਲਵੇ ਕੁਛ। ਕਨਫੀਡੈਂਸ ਨਾਲ ਗੱਲ ਹੀ ਨਹੀਂ ਕਰਦੇ, ਕਨਫੀਡੈਂਸ ਹੀ ਨਹੀਂ ਹੋਣਾ ਜੋ ਕੁਛ ਅਸੀਂ ਕਹਿ ਰਹੇ ਹਾਂ ਠੀਕ ਹੈ। ਤੇ ਕਮਾਉਣਾ ਕਿਹਨੇ ਸੀ, ਕਿਹੜੀ ਗੱਲ ਹੋਣੀ ਸੀ? ਇਹ ਤਾਂ ਇੱਕ ਦਿਹਾੜੀ ਹੈ, ਆਪਣੀ ਦਿਹਾੜੀ ਪੂਰੀ ਕਰਦਾ। ਦਿਹਾੜੀਏ ਨੂੰ ਕੀ ਲੱਗੇ ਜੇ ਕਹੀ ਖਰਾਬ ਹੈ, ਜੇ ਉਖੜ ਜਾਂਦੀ ਹੈ ਬਾਰ-ਬਾਰ ਕਹੀ ਨਹੀਂ, ਮਾਲਕ ਦਾ ਕੰਮ ਘੱਟ ਹੋਊਗਾ, ਉਹਨੂੰ ਸਾਹ ਮਿਲਦਾ ਰਹੂਗਾ।
ਛੱਪਣ ਚੱਲਣ ਰਤਨ
ਇਹ ਤਾਂ ਸਭ ਦਿਹਾੜੀ ਤੇ ਕੰਮ ਹੋ ਰਿਹਾ।
ਸੁਣੀਐ ਬਹਿ।
ਹਾਂਜੀ,
ਸੁਣਤ ਕਮਾਵਤ ਹੋਤ ਉਧਾਰ, ਆਪ ਤਰੇ ਲੋਕੈ ਨਿਸਤਾਰ।
ਸੁਣਤ ਕਮਾਵਤ ਹੋਤ ਆਧਾਰ, ਸੁਣ ਕੇ ਜਿਹੜਾ ਕਮਾਈ ਕਰੂ ਉਹਦਾ ਆਧਾਰ ਹੁੰਦਾ। ਜਿਹੜਾ ਕਮਾਈ ਕਰਕੇ ਉਧਾਰ ਕਰ ਲੂ ਆਪ ਤਰੈ, ਉਹੀ ਆਪ ਤਰੂ। ਲੋਕਾਂ ਨਿਸਤਾਰ, ਉਹ ਸਾਧ ਹੈ, ਉਹੀ ਸਾਧ ਹੈ ਜਿਹਨੇ ਸੁਣ ਕੇ ਕਮਾ ਲਿਆ, ਉਧਾਰ ਆਪਣਾ ਕਰ ਲਿਆ, ਲੋਕਾਂ ਨੂੰ ਦੱਸ ਕੇ ਤਾਰਨ ਦੀ ਗੱਲ ਕਰੂ ਵੀ ਐਂ ਤਰੀਦਾ ਨਿਸਤਾਰ, ਨਿਸਤਾਰਾ ਕਰਕੇ ਦਊ ਸੱਚ ਔਰ ਝੂਠ ਦਾ।
ਲੋਕੈ ਨਿਸਤਾਰ।
ਉਹ ਜਿਹੜੇ ਫਸੇ ਨੇ ਲੋਕ ਨਾ ਵੀ ਸੱਚ ਕੀ ਹੈ ਝੂਠ ਕੀ ਹੈ, ਬਹੁਤੀਆਂ ਮੱਤਾਂ ਦੇ ਜਾਲ 'ਚ ਫਸੇ ਨੇ, ਉਹ ਨਿਸਤਾਰ ਨਤਾਰ ਕੇ ਦੱਸ ਦੂ ਗੱਲ ਵੀ ਸੱਚ ਆ ਹੈ ਝੂਠ ਆ ਹੈ। ਜਪ ਐ ਹੁੰਦਾ, ਜਿਹੜੇ ਅਸੰਖ ਜਪ ਨੇ, ਜਪ ਇੰਨੇ ਨੇ ਦੁਨੀਆ ਦੇ ਵਿੱਚ ਪਤਾ ਹੀ ਕੋਈ ਨਹੀਂ ਉਹ ਜਪ ਕਿਹੜਾ ਹੈ ਜਿਹੜਾ ਦਰਗਾਹ 'ਚ ਪ੍ਰਵਾਨ ਹੈ।
ਅਸੰਖ ਤਪ ਹੈ, ਉਹ ਤਪ ਕਿਹੜਾ ਜਿਹੜਾ ਦਰਗਾਹ 'ਚ ਪ੍ਰਵਾਨ, ਉਹ ਤਪ ਨੂੰ ਔਂਕੜ ਹੈ Gurbani 'ਚ, ਉਹ ਜਪ ਨੂੰ ਔਂਕੜ ਹੈ ਜਿਹੜਾ ਪ੍ਰਵਾਨ। ਉਹ ਭਗਤੀ ਕਿਹੜੀ ਹੈ ਜਿਹੜੀ ਦਰਗਾਹ 'ਚ ਪ੍ਰਵਾਨ? ਗੱਲ ਇਸ ਹੈ, ਮਤਲਬ ਇਸ ਗੱਲ ਦਾ, ਦੁਨੀਆ ਕੀ ਕਰਦੀ ਹੈ, ਭਗਤੀ ਕੀ ਐਕਸਪਲੇਨ ਕਰਦੀ ਹੈ, ਕੋਈ ਰੌਲਾ ਨਹੀਂ। ਉਹ ਆਪਣੀ ਆਪਣੀ ਬੁੱਧ ਅਨੁਸਾਰ, ਆਪ ਆਪਣੀ ਬੁੱਧ ਹੈ ਜੇਤੀ ਵਰਣਤ ਭਿੰਨ ਭਿੰਨ ਤੋਹਿ ਤੇਤੀ, ਆਪਣੀ ਆਪਣੀ ਬੁੱਧੀ ਅਨੁਸਾਰ ਦੁਨੀਆ ਕਰਦੀ ਹੈ, ਕਰਦੀ ਰਹੇ, ਪਰ ਦਰਗਾਹ 'ਚ ਕਿਹੜੀ ਪ੍ਰਵਾਨ ਹੈ, ਸਵਾਲ ਇਸ ਗੱਲ ਦਾ।
ਵਰਨ।
ਉਹਦਾ ਨਿਸਤਾਰਾ ਕਰਨਾ ਉਹ ਸਾਧ ਦਾ ਕੰਮ। ਆਹ ਦਰਗਾਹ 'ਚ ਪ੍ਰਵਾਨ, ਨਾਮ ਦਰਗਾਹ 'ਚ ਪ੍ਰਵਾਨ ਕਿਹੜਾ ਹੈ, ਸਮਝਿਆ ਨਹੀਂ? ਭਗਤੀ ਦਰਗਾਹ 'ਚ ਪ੍ਰਵਾਨ ਕਿਹੜੀ ਹੈ, ਸਿਮਰਨ ਦਰਗਾਹ 'ਚ ਪ੍ਰਵਾਨ ਕਿਹੜਾ ਹੈ, ਆਰਾਧਨਾ ਕਾਹਦੀ ਕਰੀਦੀ ਹੈ ਜਿਹੜੀ ਜਿਹਦੇ ਨਾਲ ਕੋਈ ਪ੍ਰਾਪਤੀ ਹੈ, ਇਹ ਸਭ ਫੈਸਲੇ ਕੀਤੇ ਨਾ Gurbani ਦੇ ਵਿੱਚ।
ਆਪਣੀ ਮੋਬਾਈਲ ਜੇਬ 'ਚ ਮੈਨੂੰ ਫੜਾ ਦਿਓ।
ਨਿਸਤਾਰ
ਹਾਂਜੀ।
ਸੁਣਤ ਕਮਾਵਤ ਹੋਤ ਉਧਾਰ, ਆਪ ਤਰੈ ਲੋਕੈ ਨਿਸਤਾਰ।
ਆਪ ਤਰੈ ਲੋਕਾਂ ਨਿਸਤਾਰ,
ਆਪ ਮੁਕਤ ਮੁਕਤ ਕਰੇ ਸੰਸਾਰ।
ਆਪ ਮੁਕਤ ਮੁਕਤ ਕਰੇ ਸੰਸਾਰ। ਆਪ ਮੁਕਤ ਹੁੰਦਾ ਹੈ, ਸੰਸਾਰ ਦੀ ਮੁਕਤੀ ਵਾਸਤੇ ਉਹ ਕੁਝ ਉਪਦੇਸ਼ ਕਰਦਾ ਹੈ, ਬੋਲਦਾ ਹੈ। ਮੁਕਤ ਕਰੇ ਸੰਸਾਰ ਦਾ ਮਤਲਬ ਦੱਸਦਾ ਹੀ ਹੈ, ਉਹ ਮੁਕਤ ਨਹੀਂ ਕਰ ਸਕਦਾ ਵੈਸੇ। ਉਹਦਾ ਦੱਸਣਾ, ਉਪਦੇਸ਼ ਕਰਨਾ ਹੀ ਮੁਕਤ ਕਰੇ ਹੈ। ਔਰ ਇਹ ਨਹੀਂ ਹੈ ਵੀ ਮੁਕਤੀ ਕਰ ਕਰਕੇ ਦੂਏ ਪਾਸੇ ਫਿਰ ਤਾਂ ਸਾਰਿਆਂ ਨੂੰ ਮੁਕਤ ਕਰ ਦੇਵੇ ਇਕੱਲਾ ਆਦਮੀ, ਇਹ ਤਾਂ ਰੌਲਾ ਹੀ ਨਹੀਂ। ਪਿੱਛੇ ਸ਼ਰਤਾਂ ਹੀ ਇੰਨੀਆਂ ਨੇ, ਮੁਕਤ ਉਹੀ ਹੋ ਸਕਦਾ ਜਿਹੜਾ ਆਪ ਕਮਾਵੇ। ਸੁਣਤ ਕਮਾਵਤ ਹੋ ਤਾਂ ਆਧਾਰ ਉੱਤੇ ਆ ਤਾਂ ਗਿਆ ਪਹਿਲਾਂ, ਜਿਹੜਾ ਸੁਣ ਕੇ ਕਮਾਊ ਆਧਾਰ ਉਸੇ ਦਾ ਹੀ ਹੋਊਗਾ।
ਆਪ ਤਰੈ ਲੋਕੈ ਨਿਸਤਾਰ।
ਆਪ ਤਰੈ ਲੋਕਾਂ ਨਿਸਤਾਰ, ਇਹੀ ਜਦ ਗੱਲ ਕਹਿੰਦਾ ਸੁਣਤ ਕਮਾਵਤ ਆਧਾਰ ਹੋਊ ਤਾਂ ਲੋਕ ਤਾਂ ਤਰਨਗੇ।
ਸਭ
ਹਾਂਜੀ,
ਸਫਲ ਜੀਵਨ ਸਫਲਤਾ ਕਾ ਸੰਗ, ਜਾ ਕੈ ਮਨ ਲਾਗਾ ਹਰ ਰੰਗ।
ਸਫਲ ਜੀਵਨ, ਜਿਹਦਾ ਆਪਣਾ ਜੀਵਨ ਸਫਲ ਹੋ ਗਿਆ, ਜਿਹਨੇ ਆਪਣਾ ਜੀਵਨ ਸਫਲਾ ਕਰ ਲਿਆ, ਉਹਦੀ ਸੰਗਤ ਕਰਨੀ ਵਿੱਚ ਹੀ ਸਫਲਤਾ, ਦੂਏ ਦੀ ਸੰਗਤ ਨਹੀਂ ਕਰੀਦੀ ਹੁੰਦੀ। ਕਹਿਣ ਦਾ ਮਤਲਬ ਜਿਹੜਾ ਆਪ ਡੁੱਬ ਗਿਆ, ਸਫਲ ਨਹੀਂ ਹੋ ਸਕਿਆ, ਉਹਦੀ ਸੰਗਤ 'ਚ ਤੁਹਾਨੂੰ ਕੀ ਲੱਭੂਗਾ ਬਈ? ਇਸ ਪੰਕਤੀ ਨੂੰ ਜੇ ਮੰਨ ਲਈਏ ਕਿਸੇ ਵੀ ਬੰਦੇ ਦੀ, ਜਿਹੜੇ ਸੰਤ ਫਿਰਦੇ ਨੇ ਸਾਰਿਆਂ ਦੀ ਸੰਗਤ ਇੱਕਦਮ ਇਸੇ ਪੰਕਤੀ ਨਾਲ ਛੁੱਟ ਜੂਗੀ। ਸੰਤ ਨੂੰ ਪਹਿਲਾਂ ਦੇਖੋ ਵੀ ਇਹ ਤਾਂ ਨਹੀਂ ਡੁੱਬਿਆ ਹੋਇਆ, ਜੇ ਡੁੱਬਿਆ ਹੋਇਆ ਤੈਨੂੰ ਡੋਬ ਦੂਗਾ, ਦੂਰ ਹੋ ਜਾਓ ਛੱਡ ਕੇ। ਉਹ ਸਾਕਤ ਹੈ, ਸੰਤ ਨਹੀਂ ਹੈ, ਸਾਕਤ ਹੈ। ਫਿਰ ਉਹ ਸੰਤ ਕਹਾਉਣ ਵਾਲਾ ਹੀ ਸਾਕਤ ਹੈ, ਪਹਿਲੀ ਗੱਲ। ਮਹਾਂਪੁਰਸ਼ ਕਹਾਉਣ ਵਾਲਾ ਹੀ ਸਾਕਤ ਹੈ। ਬਸ ਜਿਹੜਾ ਮਹਾਂਪੁਰਸ਼ ਕਹਾਉਂਦਾ ਹੈ, ਸੰਤ ਕਹਾਉਂਦਾ, ਉਹ ਸਾਕਤ ਹੈ, ਉਹਨੂੰ ਦੂਰ ਹੋ ਜਾਓ ਜੇ ਬਚਣਾ। ਨਹੀਂ ਐਸੇ ਜਹਾਜ਼ ਬੜੇ ਬੜੇ ਹੁੰਦੇ ਨੇ, ਲੈ ਕੇ ਡੁੱਬ ਜਾਂਦੇ ਨੇ।
ਜਾਂ ਜਹਾਜ਼ ਡੁੱਬਣ ਲੱਗ, ਜੇ ਜਹਾਜ਼ ਡੁੱਬੂ ਉੱਤੇ ਬੈਠਣ ਵਾਲਾ ਬਚੂਗਾ? ਜਾਂ ਜਹਾਜ਼ ਡੁੱਬ ਰਿਹਾ ਸਮੁੰਦਰ ਦੇ ਵਿੱਚ, ਤੇ ਫਿਰ ਜਿਹੜੇ ਸਵਾਰ ਨੇ ਉਹਨਾਂ ਨੇ ਡੁੱਬਣਾ ਹੀ ਹੈ। ਹਾਂਜੀ, ਆਪ ਸਫਲ ਜਿਹੜਾ ਜੀਵਨ ਕਰ ਚੁੱਕਾ ਆਪਣਾ, ਜਿਹਨੂੰ ਜੀਵਨ 'ਚ ਸਫਲਤਾ ਪ੍ਰਾਪਤ ਹੋ ਗਈ, ਆਪਣੇ ਮੁਕਤੀ ਪ੍ਰਾਪਤ ਕਰ ਲਈ ਜਿਹਨੇ, ਸਮਝ ਲਈ ਜਿਹਨੇ Gurbani, ਕਮਾ ਲਈ ਜਿਹਨੇ Gurbani, ਉਹਦੀ ਸੰਗਤ ਕਰਨ ਦੇ ਵਿੱਚ ਹੀ ਸਫਲਤਾ ਹੈ, ਫਾਇਦਾ ਹੈ, ਵਰਨਾ ਲਾਭ ਕੋਈ ਨਹੀਂ।
ਸਫਲ ਜੀਵਨ
ਇਹ Gurbani ਕਹਿ ਰਹੀ ਹੈ। ਜਿਹਨੇ ਇਹ ਗੱਲ ਮੰਨਣੀ ਆ ਜਾਂ ਨਹੀਂ ਮੰਨਣੀ, ਉਹ ਉਹਦੀ ਮਰਜ਼ੀ ਹੈ। ਜਿਹਨੇ ਡੁੱਬਣਾ ਡੁੱਬੇ, ਜਿਹਨੇ ਤਰਨਾ ਤਰੇ। ਬਜਾਏ ਕਿਸੇ ਆਦਮੀ ਦੀ ਸੰਗਤ ਕਰਨਾ, ਜੇ ਨਹੀਂ ਇਹੋ ਜਿਹਾ ਲੱਭਿਆ ਸਫਲ ਜੀਵਨ ਵਾਲਾ, Gurbani ਨੂੰ ਮੈਂ ਪੜ੍ਹ ਕੇ ਵਿਚਾਰੀ ਜਾਓ, ਖੂਹ 'ਚ ਜ਼ਰੂਰ ਡਿੱਗਣਾ ਦੂਏ ਦੇ। ਇਹਨਾਂ ਦੀ ਸੰਗਤ ਡੁੱਬਿਆਂ ਦੀ ਜ਼ਰੂਰ ਕਰਨੀ, ਡੁੱਬਿਆਂ ਦੀ ਸੰਗਤ ਨਾ Gurbani ਆਪ ਵਿਚਾਰੀ ਜਾਓ ਛੱਡ ਕੇ ਸਾਰਿਆਂ ਨੂੰ। ਸਭ ਤੋਂ ਚੰਗਾ ਫਾਰਮੂਲਾ ਹੈ ਡਾਇਰੈਕਟ ਖੋਜ ਕਰਕੇ ਹੀ ਬਚਿਆ ਜਾ। ਕਬੀਰ ਕਬੀਰ ਨੇ ਡਾਇਰੈਕਟ ਆਪ ਖੋਜ ਕੀਤੀ ਹੈ ਜਾ ਕੇ, ਮਗਰ ਮਗਰ ਤੇ ਆਏ ਸੀ ਬੰਦੇ, ਉਹ ਆਪ ਪੜ੍ਹਦੇ ਸੀ, ਉਹਨਾਂ ਨੂੰ ਕੋਈ ਸਮਝ ਨਹੀਂ ਸੀ। ਉਹ ਕਹਿੰਦਾ ਵੀ ਤੁਹਾਡੀਆਂ ਗੱਲਾਂ ਮੈਨੂੰ ਤਸੱਲੀ ਨਹੀਂ ਕਰਾਉਂਦੀਆਂ। ਕਹਿੰਦੇ ਯਾਰ ਗੱਲਾਂ ਤਾਂ ਠੀਕ ਨੇ, ਸਾਨੂੰ ਤਾਂ ਇੰਨੀ ਕੁ ਸਮਝ, ਤੂੰ ਆਪ ਪੜ੍ਹ ਲੈ ਜਾ ਕੇ। ਜੇ ਹੁਣ Gurbani ਜੋ ਅਸੀਂ ਐਕਸਪਲੇਨ ਨਹੀਂ ਕਰ ਸਕਦੇ ਠੀਕ, ਤਾਂ Gurbani ਦਾ ਕਸੂਰ ਥੋੜ੍ਹੀ ਹੈ, ਕਸੂਰ ਸਾਡਾ ਹੈ। ਲੋਕ ਤਾਂ ਇਹ ਕਹਿੰਦੇ ਨੇ ਇਹਨਾਂ ਦੀ Gurbani 'ਚ ਇਹੀ ਲਿਖਿਆ ਹੋਣਾ। ਜਿਹੜਾ ਇਹ ਸਮਝਦਾ Gurbani 'ਚ ਜੋ ਸਿੱਖ ਪ੍ਰਚਾਰ ਕਰਦੇ ਇਹੀ ਲਿਖਿਆ, ਉਹ ਆਪ ਵੀ ਮੂਰਖ ਹੈ। ਉਹ ਆਪ ਆ ਕੇ ਖੋਜੇ, ਉਹਨੇ ਮੂਰਖਾਂ ਦੇ ਕਹੇ ਨੂੰ ਕਿਵੇਂ ਸੱਚ ਮੰਨ ਲਿਆ? ਉਹ ਆਪ ਮੂਰਖ ਹੈ ਜਿਹੜਾ ਇਹ ਗੱਲ ਮੰਨਦਾ ਵੀ ਜੋ ਸਿੱਖ ਕਹਿ ਰਹੇ ਨੇ ਉਹ ਠੀਕ ਹੀ ਹੋਊਗਾ। ਤੁਸੀਂ ਕਿਵੇਂ ਕਹਿ ਸਕਦੇ ਹੋ ਠੀਕ ਹੋਊਗਾ? ਸਿੱਖ ਤਾਂ ਸਾਰੇ ਉਲਝੇ ਪਏ ਨੇ। ਹਾਂਜੀ,
ਸਫਲ ਜੀਵਨ ਸਫਲਤਾ ਕਾ ਸੰਗ, ਜਾ ਕੈ ਮਨ ਲਾਗਾ ਹਰ ਰੰਗ।
ਸਫਲ ਜੀਵਨ ਸਫਲਤਾ ਦਾ ਸੰਗ, ਜੀਵਨ ਵੀ ਉਹਦਾ ਹੀ ਸਫਲ ਹੈ, ਸੰਗਤ ਕਰਨੀ ਵੀ ਉਹਦੀ ਉਹਦੀ ਸੰਗਤ ਕਰਨੀ ਹੀ ਸਫਲਤਾ ਦਾਇਕ ਹੈ, ਸਫਲਤਾ ਦੇਣ ਵਾਲੀ ਹੈ।
ਜਾ ਕੈ ਮਨ ਲਾਗਾ ਹਰ ਰੰਗ।
ਜਾ ਕੇ ਮਨ ਲਾਗਾ ਰੰਗ, ਜਿਹਦੇ ਆਪ ਮਨ ਦੇ ਵਿੱਚ ਨਾਮ ਦਾ ਰੰਗ ਜਿਹਨੂੰ ਆਪ ਚੜਿਆ ਹੋਇਆ, ਉਹਦੀ ਸੰਗਤ ਕਰਨ ਵਾਲੇ ਕੋਈ ਰੰਗ ਚੜ ਜੂ ਮਾੜਾ ਮੋਟਾ, ਉੱਥੋਂ ਤਾਂ ਰੰਗ ਮਾੜਾ ਮੋਟਾ ਲੈ ਲੂ, ਚਲੋ ਜਿੰਨਾ ਕੁ ਲੋੜ ਹੈ ਓਨਾ ਲੈ ਲੂ, ਬਾਕੀ ਤਾਂ ਕੁਝ ਨਹੀਂ ਮਿਲਣਾ। ਜਿਹਨੂੰ ਆਪ ਹੀ ਨਹੀਂ Gurbani ਦਾ ਅਸਰ ਹੋਇਆ, ਜਿਹਦੇ ਤੇ ਕਹਿਣ ਦਾ ਮਤਲਬ ਜਿਹੜੇ ਬੰਦੇ ਉੱਪਰ Gurbani ਦਾ ਖੁਦ ਤੇ ਹੀ ਅਸਰ ਨਹੀਂ ਹੋਇਆ, ਚਾਹੇ ਉਹ ਠੀਕ ਵੀ ਅਰਥ ਕਰਦਾ, ਚਲੋ ਮੰਨ ਲਿਆ ਸੁਣ ਕੇ ਕਿਤੋਂ, ਪਰ ਜਿਹਦੇ ਤੇ ਆਪ ਰੰਗ ਨਹੀਂ ਚੜਿਆ ਉਹਦੀ ਸੰਗਤ ਦੇ ਵਿੱਚ ਤੁਹਾਨੂੰ ਕੀ ਫਾਇਦਾ ਹੋਊ? ਉਹਦੀ ਸੰਗਤ ਵਿੱਚ ਰੰਗ ਚੜਨਾ ਹੀ ਨਹੀਂ ਤੁਹਾਨੂੰ।
ਕਿਉਂ ਉਹ ਸੰਗਤ, ਫਿਰ ਸੰਗਤ ਕਿਉਂ ਕਰਨੀ ਹੈ? ਫਿਰ ਸੰਗਤ ਦਾ ਕੀ ਫਾਇਦਾ ਹੋਇਆ? ਸੰਗਤ ਉਹਦੀ ਕਰਦਾ ਆਦਮੀ ਜੀ ਤੋਂ ਪ੍ਰਭਾਵਿਤ ਹੋਵੇ। ਜੇ ਪ੍ਰਭਾਵਿਤ ਨਹੀਂ, ਸੰਗਤ ਨਹੀਂ ਕਰਦਾ। ਜੇ ਉਸ ਆਦਮੀ ਤੋਂ ਪ੍ਰਭਾਵਿਤ ਹੈ ਜਿਹਨੂੰ Gurbani ਦਾ ਰੰਗ ਚੜ੍ਹਿਆ ਹੀ ਨਹੀਂ, ਤਾਂ ਚੜ੍ਹਨਾ ਸੰਗਤ ਕਰਨ ਵਾਲੇ ਨੂੰ ਵੀ ਨਹੀਂ। ਉਹ ਉਸੇ 'ਚ ਖੁਸ਼ ਹੈ, ਨਾ ਰੰਗ ਚੜ੍ਹਨ 'ਚ ਖੁਸ਼ ਹੈ ਉਹ ਬੰਦਾ, ਸੰਗਤ ਤਾਂ ਕਰਦਾ ਉਹ। ਜਿੱਥੇ ਸੁਰਤੀ ਉਹਦੀ ਜਿਹਦੇ ਨਾਲ ਸੰਗਤ ਕਰਦਾ ਹੈ, ਜਿਹੇ ਜੀ ਉਹਦੀ ਸੁਰਤੀ ਬਿਰਤੀ ਹੈ, ਉਹੀ ਜਿਹੀ ਹੋਈ ਉਹ ਚੇਲੇ ਦੀ ਸੁਰਤੀ ਬਿਰਤੀ ਹੈ ਸੰਗਤ ਕਰਨ ਵਾਲੇ ਦੀ, ਉਹੀ ਉਹ ਚਾਹੁੰਦਾ। ਉਹ ਡੇਰੇ ਦੀ ਚਾਬੀਆਂ ਚਾਹੁੰਦਾ ਬਾਅਦ ਚ ਉਹ।
ਜੋ ਜੈਸੀ ਸੰਗਤ ਕਰੇ ਤੈਸੋ ਹੀ ਫਲ ਪਾਏ।
ਹਾਂ, ਉਹਦੀ ਵੀ ਅੱਖ ਕਿਸੇ ਹੋਰੇ ਗੱਲ ਤੇ ਹੈ। ਉਹ ਸੰਗਤ ਚਾਹੁੰਦਾ ਵੀ ਆ ਇੰਨੀ ਕੁ ਸੰਗਤ ਹੈਗੀ ਹੈ, ਬਾਅਦ ਚ ਆਪਣਾ ਤੋਰੀ ਫੁਲਕਾ ਚੱਲੀ ਜਾਊਗਾ। ਉਹ ਇੰਨੀ ਕੁ ਗੱਲ ਤੇ ਅੱਖ ਹੈ ਉਹਦੀ ਸਿਰਫ, ਹੋਰ ਕੋਈ ਨਹੀਂ ਚੀਜ਼ ਹੈ। ਇਹੀ ਕੁਛ ਹੈ, ਤਾਂ ਹੀ ਪਿੱਛੇ ਡੇਰਿਆਂ ਦੇ ਪਿੱਛੇ ਲੜਾਈਆਂ ਹੁੰਦੀਆਂ ਨੇ। ਆ ਝਗੜੇ ਕਾਹਦੇ ਹੁੰਦੇ ਨੇ? ਰੋਟੀ ਦੇ ਝਗੜੇ ਨੇ। ਹਾਂਜੀ।
ਜੈ ਜੈ ਸ਼ਬਦ ਅਨਾਹਦ ਬਾਜੈ, ਸੁਣ ਸੁਣ ਆਨੰਦ ਕਰੇ ਪ੍ਰਭ ਗਾਜੈ।
ਜੈ ਜੈ ਸ਼ਬਦ ਅਨਾਹਦ ਵਾਜੈ, ਜਿਹੜਾ ਸੁਣਤ ਕਮਾਵਤ ਜਿਹਨੂੰ ਰੰਗ ਚੜ ਗਿਆ। ਹੁਣ ਆਪਾਂ ਰੰਗ ਤੇ ਆ ਜਾਓ ਨਾ, ਜਿਹਨੂੰ ਰੰਗ ਚੜ ਜਾਂਦਾ Gurbani ਦਾ, ਉਹਦੇ ਅੰਦਰ ਤੁਰਕੀ ਬਾਣੀ ਪ੍ਰਗਟ ਹੁੰਦੀ ਹੈ। ਜੈ ਜੈ ਸ਼ਬਦ ਅਨਾਹਦ ਵਾਜੈ, ਅਨਾਹਦ ਨਾਦ ਉਹਦੇ ਅੰਦਰੋਂ ਪ੍ਰਗਟ ਹੁੰਦਾ। ਰੰਗ ਚੜੇ ਤੇ ਬਿਨਾਂ ਇੱਕ ਹੋ ਕੇ ਉੱਗਦਾ ਨਹੀਂ। ਜਿਹੜਾ ਇੱਕ ਹੋ ਕੇ ਉੱਗਦਾ ਨਾ, ਇੱਕ ਹੋਏ ਤੇ ਵੀ ਨਹੀਂ ਉੱਗਦਾ ਜੇ ਰੰਗ ਨਾ ਚੜੇ ਪੂਰਾ। ਕਿਉਂਕਿ ਇੱਕ ਹੋਏ ਤੇ ਕਾਹਦਾ ਇੰਤਜ਼ਾਰ ਹੈ? ਇੰਤਜ਼ਾਰ ਹੈ ਜਦੋਂ ਚਿੱਤੀ ਹੈ ਉੱਥੇ ਥੋੜੀ ਬਹੁਤੀ ਕਿਤੇ ਕਿਤੇ ਨਾ ਕਿਤੇ ਉਹਦੇ ਚ ਕਮੀ ਹੈ, ਉੱਗਿਆ ਤਾਂ ਨਹੀਂ। ਉਹ ਤਾਂ ਕਹਿੰਦਾ ਇੱਕ ਬੂੰਦ ਜਲ ਕਾ ਕਾਰਨ ਚਾਤਰਕ ਦੁੱਖ ਪਾਵੈ, ਪਰ ਰੁਕਿਆ ਹੋਇਆ ਕਿਉਂ ਹੈ? ਆਪਣੀ ਜਿਹੜਾ ਜਿਹੜਾ ਕਹਿ ਰਿਹਾ ਵੀ ਮੈਨੂੰ ਦੇ ਨਾਮ, ਉਹ ਤਾਂ ਮੰਗੇ, ਮੰਗਤਾ ਤਾਂ ਮੰਗੂ ਏ, ਮੰਗਦੇ ਦਾ ਕੀ ਉਹਦਾ ਕੰਮ ਹੀ ਮੰਗਣਾ। ਪਰ ਦੇਣ ਵਾਲੇ ਦਾ ਵੀ ਇਹਨੂੰ ਮੈਂ ਦਵਾਂ ਕਿ ਨਾ ਦਵਾਂ, ਦੇਣ ਦੇ ਕਾਬਲ ਵੀ ਹੈ ਕਿ ਨਹੀਂ। ਇਹਨੂੰ ਅਸੀਂ ਮੈਂ ਦੇਤਾ Gurbani ਦਾ ਪ੍ਰਚਾਰ ਦੀ ਮਤਲਬ ਅਥਾਰਟੀ, ਜੇ ਰਲਾ ਕੇ ਦੇਣ ਲੱਗ ਗਿਆ, ਜੇ ਗੱਲ ਵਿਗਾੜ ਕੇ ਕਹਿਣ ਲੱਗ ਗਿਆ, ਬੋਲ ਵਿਗਾੜਨ ਲੱਗ ਗਿਆ, ਫਿਰ ਜੇ ਕੋ ਆਖੇ ਬੋਲ ਵਿਗਾੜ, ਜੋ ਬੋਲ ਸੁਣ ਰਿਹਾ ਜੇ ਉਹਨੂੰ ਵਿਗਾੜਨ ਲੱਗ ਗਿਆ ਭਲਾ ਕਿਸੇ ਦੇ ਪ੍ਰੈਸ਼ਰ ਚ ਆ ਕੇ ਲੋਭ ਚ, ਜਿਵੇਂ ਸ੍ਰੀ ਚੰਦ ਲੱਗ ਗਿਆ ਸੀ। ਸ੍ਰੀ ਚੰਦ ਕਿਉਂ ਲੱਗਿਆ? ਸਾਰੇ ਹਿੰਦ Nanak ਨੂੰ ਤਾਂ ਮੰਨਦਾ ਹੀ ਕੌਣ ਸੀ? ਢਾਈ ਟੋਡਰ ਨੂੰ ਨਹੀਂ ਮੰਨਦੇ ਸੀ। ਐਵੇਂ ਜੋ ਮਰਜ਼ੀ ਅਸੀਂ ਕਹੀ ਜਾਈਏ, ਹੁਣ ਝੂਠ ਬੋਲਣ ਨੂੰ ਜੋ ਮਰਜ਼ੀ ਬੋਲੀ ਜਾਈਏ। ਅੱਜ ਤੁਹਾਨੂੰ ਕੌਣ ਮੰਨਦਾ? ਜਿਹੜੇ Nanak ਨੂੰ ਮਨਾਉਂਦੇ ਨੇ ਅੱਜ ਉਹਨਾਂ ਨੂੰ ਕੌਣ ਮੰਨਦਾ? ਜੋ ਉਹ ਪ੍ਰਚਾਰ ਕਰ ਰਹੇ ਨੇ ਉਹੀ ਉਹ ਉਹਨਾਂ ਦੇ ਹਿਸਾਬ ਨਾਲ ਦਾ ਜੋ ਪ੍ਰਚਾਰ ਅੱਜ ਉਹ ਕਰ ਰਹੇ ਨੇ। ਮਿਸ਼ਨਰੀ ਜਿਨ੍ਹਾਂ ਨੇ ਰੌਲਾ ਪਾਇਆ ਢਾਈ ਕਰੋੜ ਤਿੰਨ ਕਰੋੜ ਇੰਨੇ ਕਰੋੜ ਸਿੱਖ ਸੀ Nanak ਦਾ। Nanak ਦਾ ਇੱਕ ਸਿੱਖ ਸੀ ਪਾਸ ਹੋਇਆ ਸਿਰਫ ਲੈਣਾ। ਹੋਰ ਜੇ ਸੀਗੇ ਵੀ ਉਹ ਪਹਿਲੇ ਭਗਤਾਂ ਦੇ ਸੀ, ਪਹਿਲੇ ਭਗਤਾਂ ਦੇ ਅਸਰ, ਭਗਤੀ ਲਹਿਰ ਦਾ ਅਸਰ ਸੀ ਲੋਕਾਂ ਤੇ। ਉਹਨਾਂ ਦੇ ਇੱਕੋ ਹੀ ਦੀਵਾ ਜਗਿਆ ਉਹ ਲੈਣਾ, ਹੋਰ ਤਾਂ ਕੋਈ ਦੀਵਾ ਜਗਿਆ ਹੀ ਨਹੀਂ। ਚਲੋ ਥੋੜੇ ਬਹੁਤੇ ਚੱਲੇ ਹੋਣੇ ਨੇ ਨਾਲ ਲੋਕ ਜ਼ਰੂਰ, ਜਿਹੜੇ ਪਹਿਲੇ ਹੀ ਭਗਤੀ ਲਹਿਰ ਵਿੱਚ ਸੀ, ਪਹਿਲਾਂ ਵੀ ਚੱਲਦੇ ਹੀ ਸੀ, ਨਹੀਂ ਸੀ ਸਮਝ ਸਾਰਿਆਂ ਨੂੰ। ਇਸ ਕਰਕੇ ਜਿਹੜਾ ਐਡਾ ਛੇਤੀ ਉਹ ਨਾ ਉਹ ਤਾਂ ਹੀ ਗਿਆ, ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ।
ਇਸ ਤਰ੍ਹਾਂ ਕਹਿੰਦੇ।
ਬੋਲ ਨਾ ਵਿਗਾੜਦੀ ਵਿੱਚ, ਬੋਲ ਤਾਂ ਨਹੀਂ ਵਿਗਾੜ ਦੂ ਕਿਸੇ ਲਾਲਚ। ਹੁਣ ਉਹਨੂੰ ਦੇਤਾ ਲਾਲਚ ਸ੍ਰੀ ਚੰਦ ਨੂੰ, ਸਿੱਧਾ ਨੇ ਸਾਰੇ ਰਾਜੇ ਉਹਨਾਂ ਨੂੰ ਮੰਨਦੇ ਨੇ ਸਿੱਧਾਂ ਨੂੰ। ਰੋਮੇ ਰਾਜੇ ਕੰਨ ਪੜਾਏ, ਰਾਜਿਆਂ ਨੇ ਕੰਨ ਪੜਾ ਲਏ ਤੇ ਜੋਗੀ ਬਣ ਗਏ ਤੇ ਹਿੰਦੁਸਤਾਨ ਤੇ ਬੜ ਬੜੀਆਂ ਜਾਇਦਾਦਾਂ ਸੀਆਂ। ਉਹਨੂੰ ਕਿਹਾ ਤੂੰ Nanak ਤੇ ਕੀ ਲੈਣਾ, ਤੇਰਾ ਤੈਨੂੰ Guru ਬਣਾਈਏ। ਫਿਸਲ ਗਿਆ ਤੇ ਉਹਨੂੰ ਕਿੱਥੋਂ ਆ ਜਾਂਦੀ ਉਹਨੂੰ ਬਾਣੀ, ਗੁਰਾਈ ਕਿਵੇਂ ਮਿਲ ਜਾਂਦੀ? ਸੱਚ ਇਹ ਹੈ ਜਿਹੜੀ ਗੱਲ ਕੋਈ ਬੈਠੇ ਨੇ, ਸੱਚ ਬੋਲਣ ਦੀ ਜ਼ਰੂਰਤ ਨਹੀਂ ਕਿਸੇ ਦੀ ਹੋਈ ਅੱਜ ਤੱਕ ਵੀ ਸੱਚ ਬੋਲੀਏ। ਸ੍ਰੀ ਚੰਦ Nanak ਦਾ ਜੋ ਮੁੰਡਾ ਤਾਂ ਕਹਿੰਦੇ ਨੇ Nanak ਦਾ ਮੁੰਡਾ ਹੋਇਆ ਉਹ ਨਹੀਂ, Nanak ਕਦ ਮੰਨਦਾ ਮੁੰਡਾ ਹੁੰਦਾ, Gurbani ਕਦ ਮੰਨਦੀ ਹੈ, ਕੋਈ ਧੀ ਪੁੱਤ ਹੁੰਦਾ ਉਹ ਤਾਂ ਮੰਨਦੀ ਹੋਈ ਨਹੀਂ। ਨਹੀਂ ਸੱਚ ਬੋਲਣ ਦੀ ਜ਼ਰੂਰਤ ਸਿੱਖਾਂ 'ਚ ਹੈਗੀ, ਜਿਹਦੇ 'ਚ ਸੱਚ ਬੋਲਣ ਦੀ ਜ਼ਰੂਰਤ ਹੈ ਨਹੀਂ ਉਹ ਸਿੱਖੇ ਨਹੀਂ ਹੈ। ਉਹ ਤਾਂ ਸਿੱਖੇ ਨਹੀਂ, ਸੱਚ ਬੋਲਣ ਦੀ ਜ਼ਰੂਰਤ ਨਹੀਂ। ਉਹਨੇ ਮਰਨ ਕਬੂਲ ਨਹੀਂ ਨਾ ਕੀਤਾ, ਸੱਚ ਤਾਂ ਨਹੀਂ ਬੋਲਦਾ, ਕਿਤੇ ਨਾ ਕਿਤੇ ਡਰ ਹੈ, ਕਿਤੇ ਨਾ ਕਿਤੇ ਡਰਦੀ ਵਜ੍ਹਾ ਨਾਲ ਸੱਚ ਨਹੀਂ ਬੋਲਦਾ। ਚਾਹੇ ਸਮਾਜਿਕ ਡਰ ਹੋਵੇ ਆਪਣੇ ਦਾ ਵੀ, ਜਾਂ ਸਿੱਖ ਕੀ ਕਹਿਣਗੇ ਮੈਨੂੰ, ਇਹ ਤਾਂ ਐ ਸਿੱਧਾ ਹੀ ਬੋਲੀ ਜਾਂਦਾ, ਮੂੰਹ ਫੱਟ ਹੋ ਗਿਆ। ਇਹ ਤਾਂ ਆਪਣੀ ਵੀ Nanak ਦੇ ਮੁੰਡੇ ਦੀ ਨਿਆਣਿਆਂ ਦੀ ਵੀ ਲਿਹਾਜ਼ ਨਹੀਂ ਕਰਦਾ। ਆਪਣੀ ਰੋਟੀ ਦਾ ਡਰ ਹੈ ਵੀ ਮੈਨੂੰ ਮੇਰੇ ਨਾਲ ਸਿੱਖ ਟੁੱਟ ਜਾਣਗੇ। ਕਿਤੇ ਨਾ ਕਿਤੇ ਆਪਣੀ ਰੋਟੀ ਦੇ ਡਰਦੇ ਨਹੀਂ ਬੋਲਦੇ ਲੋਕ।
ਹਾਂਜੀ,
ਜੈ ਜੈ ਸ਼ਬਦ ਅਨਾਹਦ ਬਾਜੈ, ਸੁਣ ਸੁਣ ਆਨੰਦ ਕਰੇ ਪ੍ਰਭ ਗਾਜੈ।
ਜੈ ਜੈ ਸ਼ਬਦ ਅਨਾਹਦ ਬਾਜੈ, ਜਦੋਂ ਅੰਦਰੋਂ ਧੁਰ ਕੀ ਬਾਣੀ ਪ੍ਰਗਟ ਹੁੰਦੀ ਹੈ, ਸ਼ਬਦ Guru ਪ੍ਰਗਟ ਹੁੰਦਾ ਨਾ, ਜੈਕਾਰ ਸ਼ਬਦ, ਜੈ ਜੈ ਸ਼ਬਦ ਅਨਾਹਦ ਬਾਜੈ, ਜਦੋਂ ਅੰਦਰੋਂ ਜੈਕਾਰ ਸ਼ਬਦ ਪ੍ਰਗਟ ਹੁੰਦਾ, ਧੁਰ ਕੀ ਬਾਣੀ ਪ੍ਰਗਟ ਹੁੰਦੀ ਹੈ,
ਸੁਣ ਸੁਣ ਆਨੰਦ ਕਰੇ ਪ੍ਰਭ ਗਾਜੈ।
ਤਾਂ ਉਹਨੂੰ ਸੁਣ ਕੇ ਆਨੰਦ ਪੈਦਾ ਹੁੰਦਾ। ਉਹ ਤੁਰਕੀ ਬਾਣੀ ਨੂੰ ਸੁਣ ਕੇ ਆਨੰਦ ਪੈਦਾ ਹੁੰਦਾ। ਅਸਲ ਦੇ ਵਿੱਚ ਆਨੰਦ ਆਨੰਦ ਸਭ ਕੋ ਹੈ, ਆਨੰਦ Guru ਤੇ ਜਾਣਿਆ, ਸ਼ਬਦ Guru ਤੋਂ ਆਨੰਦ ਜਾਣਿਆ, ਜਾਣਿਆ ਤਾਂ ਆਨੰਦ ਸਦਾ ਗੁਰ ਤੇ। ਜਿਹਨੇ ਵੀ ਜਾਣਿਆ ਸ਼ਬਦ Guru ਤੋਂ ਆਨੰਦ ਜਾਣਿਆ, ਬਾਕੀ ਜਾਂ ਤਾਂ ਉਹ ਤੋਂ ਜਾਣਿਆ ਜਾਂ ਫਿਰ ਲੋਕਾਂ ਤੋਂ ਸੁਣਿਆ। ਸਾਰੇ ਆਨੰਦ ਆਨੰਦ ਸਭ ਕੋ ਕਹਿੰਦੇ ਆ, ਉਹਨਾਂ ਤੋਂ ਸੁਣਿਆ ਸੀ। ਇਹ ਬਾਹਰ ਜਿਹੜੇ ਸੰਤ ਸੀ ਉਸ ਵੇਲੇ ਸਿੱਖਿਆ ਦੇਣ ਵਾਲੇ ਆ ਤਾਂ ਉਹਨਾਂ ਤੋਂ ਸੁਣਿਆ ਸੀ ਆਨੰਦ ਕੀ ਹੁੰਦਾ। ਉਹ ਤਾਂ ਕਹਿੰਦੇ ਆਨੰਦ ਆਨੰਦ ਸਭ ਕੋ ਕਹਿੰਦੇ, ਸਾਰੇ ਕਹਿੰਦੇ ਸੀ ਆਨੰਦ। ਉਹ ਆਨੰਦ ਨਹੀਂ ਸੀ ਜਿਹੜੇ ਬਾਹਰ ਕਹਿੰਦੇ ਸੀ, ਉਹ ਸਿੱਖਿਆ ਨਹੀਂ ਸੀ ਜਿਹੜੀ ਬਾਹਰੋਂ ਮਿਲਦੀ ਸੀ। ਅੱਜ Sikhi ਦੀ ਉਹ ਸਿੱਖਿਆ ਨਹੀਂ ਹੈ ਜਿਹੜੀ ਸਾਨੂੰ ਬਾਹਰੋਂ ਮਿਲਦੀ ਹੈ। ਜੇ ਉਹ ਸਿੱਖਿਆ ਹੁੰਦੀ ਤਾਂ ਉਹ ਜਿਹੇ ਸਿੱਖ ਪੈਦਾ ਹੁੰਦੇ ਜਿਹੇ ਜਿਹੇ ਪਿੱਛੇ ਸੀਗੇ, ਉਹ ਜਿਹੇ ਕਿਉਂ ਨਹੀਂ ਰਹੇ? ਡੁਪਲੀਕੇਸੀ ਹੋ ਗਈ, ਪ੍ਰਚਾਰ 'ਚ ਡੁਪਲੀਕੇਸੀ ਹੋ ਗਈ, ਬੀਜ ਡੁਪਲੀਕੇਟ ਹੋ ਗਿਆ। ਡੁਪਲੀਕੇਟ ਬੀਜ ਹੈ ਤਾਂ ਪੌਦੇ ਡੁਪਲੀਕੇਟ ਹੈ ਹੁਣ, ਪੇੜ ਵੀ ਡੁਪਲੀਕੇਟ ਤੇ ਫਲ ਵੀ ਡੁਪਲੀਕੇਟ, ਤੇ ਪ੍ਰਚਾਰ ਜੋ ਡੁਪਲੀਕੇਟ ਹੈ, ਸਭ ਕੁਝ ਡੁਪਲੀਕੇਟ ਹੋ ਗਿਆ। ਰਿਜ਼ਲਟ ਕੀ ਹੈ? ਰਿਜ਼ਲਟ ਵੀ ਡੁਪਲੀਕੇਟ, ਰਿਜ਼ਲਟ ਵੀ ਹੋ ਜਾਈ। ਹਾਂਜੀ,
ਸੁਣ ਸੁਣ ਆਨੰਦ ਕਰੇ ਪ੍ਰਭ ਗਾਜੈ।
ਸੁਣ ਸੁਣ ਆਨੰਦ ਕਰੇ, ਫੇਰ ਸੁਣ ਕੇ ਆਨੰਦ ਹੁੰਦਾ, ਧੁਰ ਕੀ ਬਾਣੀ ਨੂੰ ਜਾਂ ਸ਼ਬਦ Guru ਅੰਦਰ ਪ੍ਰਗਟ ਹੁੰਦਾ, ਫੇਰ ਗੱਜਦਾ ਸੱਚ, ਫੇਰ ਬੋਲਦਾ।
ਪ੍ਰਭ ਗਾਜੈ।
ਉਹ ਪ੍ਰਾਵੇ ਆ ਫਿਰ ਗੁਰਦੇਵ ਜਿਹੜਾ ਬੋਲਦਾ ਹੈ, ਗੁਰ Gurbani ਹੈ, ਪ੍ਰਭ ਖੁਦ ਗੱਜਦਾ। ਇਹ ਹੈ, ਇਹ ਸ਼ਕਤੀ ਹੁਣ ਸ਼ਕਤੀ ਹੈ ਜਾਂ ਸ਼ਕਤਾ ਸੀ
ਮਾਰੇ ਪੈ ਬੰਦੇ।
ਮਾਰੇ ਪੈ ਵੱਗਾ, ਫੇਰ ਮਾਰ ਕਰਦਾ ਸੱਚ, ਫਿਰ ਸ਼ੇਰ ਵਾਂਗੂ ਮਾਰ ਕਰਦਾ, ਵੱਗ ਤੇ ਸ਼ੇਰ ਜਾ ਪੈਂਦਾ, ਸਾਰੇ ਪਖੰਡਵਾਦ ਤੇ ਜਾ ਪੈਂਦਾ ਦੁਨੀਆ ਤੇ, ਕੱਲਾ ਹੀ ਕੱਲਾ ਹੀ ਦੁਨੀਆ ਦੇ ਪਖੰਡਵਾਦ ਤੇ ਜਾ ਪੈਂਦਾ। ਜਿਵੇਂ ਸ਼ੇਰ ਇਹ ਨਹੀਂ ਦੇਖਦਾ ਮੂਹਰੇ ਮਿਰਗ ਨੇ ਕਿਆ ਬਾਰਾਂ ਸਿੰਘੇ ਨੇ ਜਾਂ ਉਹ ਜੇਬਰੇ ਨੇ ਚੁਗਦੇ ਬਾਹਰ, ਉਹਨੂੰ ਕੀ ਉਹ ਸਾਰਿਆਂ ਦੇ ਜਾ ਪੈਂਦਾ, ਉਹਨੂੰ ਕਿਹੜਾ ਖਤਰਾ ਉਹਨਾਂ ਤੋਂ।
ਉਹ ਬੱਗ, ਇਹ ਬੱਗ ਹੈ ਸਾਰਾ ਹੀ ਉਹਦੇ ਵਾਸਤੇ। ਕਿਉਂ ਵਿਚਾਰੇ ਘਾਹ ਫੂਸ ਚੁਗਦੇ ਨੇ? ਜ਼ਮੀਨ ਦਾ ਘਾਹ ਫੂਸ ਚੁਗਣ ਵਾਲਾ ਬੱਗ ਹੁੰਦਾ ਹੈ। ਉਹ ਸਿਰਫ ਸਰੀਰ ਦਾ ਤ੍ਰਿਪਤੀ ਕਰ ਰਹੇ ਨੇ, ਬਾਹਰਲੇ ਸਰੀਰ ਦੀ ਤ੍ਰਿਪਤੀ ਕਰਨ ਨੂੰ ਚੁਗ ਰਹੇ ਨੇ ਵੱਗ। ਵੱਗ ਦੀ ਖੁਰਾਕ ਬਾਹਰਲੇ ਸਰੀਰ ਵਾਲੀ ਉਹ ਖੁਰਾਕ ਹੈ, ਆਤਮ ਖੁਰਾਕ ਨਹੀਂ ਵੱਗਦੀ ਹੁੰਦੀ। ਜਿਹੜੇ ਰੋਟੀਆਂ ਕਾਰਨ ਪੂਰਾ ਤਾਲ ਵੱਗ ਹੈ ਸਾਰੇ ਹੀ, ਹੋਰ ਕੀ ਹੈ? ਆਪ ਪਛਾਣੇ ਧਰਤੀ ਨਾਲ, ਧਰਤੀ ਨਾਲ ਜੁੜੇ ਹੋਏ ਨੇ, ਉਹ ਵੱਗ ਹੈ ਸਾਰਾ। ਗੱਲ ਕੁਝ ਕਹੀ ਸੀ, ਸ਼ੇਰ ਦੀ ਕਹੀ ਸੀ, ਪਰ ਗੱਲ ਤਾਂ ਕੁਝ ਹੋਰ ਸੀ। ਸ਼ੇਰ ਤਾਂ ਪਤਾ ਹੀ ਹੈ। ਹਾਂਜੀ,
ਜੈ ਜੈ ਸ਼ਬਦ ਅਨਾਹਦ ਬਾਜੈ, ਸੁਣ ਸੁਣ ਆਨੰਦ ਕਰੇ ਪ੍ਰਭ ਗਾਜੈ।
ਫੇਰ ਗੱਜਦਾ, ਫਿਰ ਬੁੱਕਦਾ, ਮਨਮੁਖ ਬੁੱਕ ਨਾ ਜਾਣੀ, ਫਿਰ ਸ਼ੇਰ ਬੁੱਕਦਾ, ਮਨਮੁਖ ਬੁੱਕਣ ਨਹੀਂ ਜਾਣਦਾ। ਵਗ ਵਗ ਦੇ ਵਿੱਚੋਂ ਕੌਣ ਬੁੱਕਦਾ? ਵਗ ਚੋਂ ਤਾਂ ਕੋਈ ਬੁੱਕਦਾ ਨਹੀਂ, ਉਹ ਤਾਂ ਮੈਂ ਮੈਂ ਕਰਦੇ ਨੇ ਸਾਰੇ ਹੀ। ਜਿਹਨੂੰ ਪੈ ਜਾਂਦਾ ਉਹੀ ਚਿੰਗ ਚਿੰਗ ਵਾਲਾ ਉਹਦਾ ਹੀ ਪਾਉਂਦਾ, ਜਿਹਨੂੰ ਪੈ ਜਾਂਦਾ ਉਹਦਾ ਚਿੰਗ ਚਿੰਗ ਵਾਲਾ ਪੈ ਜਾਂਦਾ, ਉਹੀ ਦਵਾਈ ਪਾਉਂਦਾ। ਹਾਂਜੀ,
ਪ੍ਰਗਟੇ ਗੋਪਾਲ ਮਹਾਂਤ ਕੇ ਮਾਥੇ, Nanak ਉਦਰੇ ਤਿਨਕੇ ਸਾਥੇ।
ਮਹਾਂਤ ਇੱਕ ਲਫ਼ਜ਼ ਆਇਆ ਹੁਣ, ਮਹੰਤ ਲਫ਼ਜ਼ ਇੱਥੋਂ ਬਣਿਆ ਹੋਇਆ। ਇਹ ਮਹੰਤ ਲਫ਼ਜ਼ ਬਣਿਆ ਹੈ, ਮਹਾਂਤ ਲਫ਼ਜ਼ ਹੈ, ਮਹਾ ਅੰਤ। ਮਹਾਂਤ ਕੀ ਹੈ? ਰਾਮ ਗਰਭ ਚ ਪਿਆ ਹੋਇਆ ਜੱਦਾ, ਉਹਦਾ ਐਂਡ ਹੋਇਆ, ਰਾਮ ਗਰਭ ਦਾ ਐਂਡ ਹੋਇਆ। ਹੁਣ ਸਭ ਤੋਂ ਵੱਡਾ ਅੰਤ ਹੈ। ਇੱਕ ਹੁੰਦਾ ਦੇਹਾਂਤ, ਇੱਕ ਹੈ ਮਹਾਂਤ। ਦੋ ਲਫ਼ਜ਼ ਆਏ ਨੇ। ਅਸੀਂ ਕਹਿੰਦੇ ਦੇਹਾਂਤ ਹੋ ਗਿਆ, ਦੇਹਾਂਤ ਹੋ ਗਿਆ, ਜਿਹੜਾ ਸਰੀਰ ਮਿਲਿਆ ਉਹਦਾ ਅੰਤ ਹੋਇਆ, ਗਰਭ ਚੋਂ ਬਾਹਰ ਨਹੀਂ ਗਿਆ, ਜੰਮਣ ਮਰਨ ਨਹੀਂ ਛੁੱਟਿਆ ਹੈ, ਮਰਿਆ ਜ਼ਰੂਰ ਹੈ।
ਦੇ ਦਾ ਅੰਤ ਦੇਹਾਂਤ
ਇਹ ਦੇਹੀ ਦਾ ਅੰਤ ਹੋਇਆ ਜਿਹੜੀ ਕੋਲ ਸੀ ਉਸ ਵੇਲੇ, ਜਿਹੜੀ ਦੇਹ ਸੀ ਜਿਹਨੂੰ ਵਿਦੇਹੀ ਕਹਿੰਦੇ, ਉਹ ਹੈ ਤਾਂ ਵਿਦੇਹੀ ਸੀ ਪਰ ਇਹ ਦੇਹੀ ਬੰਦੇ ਨੇ ਨਾ।
ਅੰਤ ਹੋਇਆ
ਉਹ ਸਰੀਰ ਦਾ ਹੀ ਅੰਤ ਹੋਇਆ ਜਿਹੜਾ ਟਾਈਮ ਪੀਰੀਅਡ ਸੀ, ਇੱਕ ਪੀਰੀਅਡ ਦਾ ਅੰਤ। ਅੱਜ ਦੀ ਕਲਾਸ ਹੈ ਜਿਹੜੀ, ਜਿਵੇਂ ਸਕੂਲ ਦੇ ਵਿੱਚ ਹੈ, ਅੱਜ ਦੇ ਮਤਲਬ ਜਿੰਨਾ ਚਿਰ ਪੜ੍ਹਨਾ ਸੀ ਉਹਦਾ ਅੰਤ ਹੋਇਆ। ਕੱਲ੍ਹ ਨੂੰ ਫਿਰ ਕਲਾਸ ਲੱਗ ਜਾਊ, ਦੂਏ ਦਿਨ ਫਿਰ ਸਕੂਲ ਖੁੱਲੂ, ਦੂਏ ਜਨਮ ਦਾ ਸਕੂਲ ਹੈ ਜਿਹੜਾ ਖੁੱਲਣਾ, ਉਹ ਪਹਿਲੇ ਦਿਨ ਦਾ ਐਂਡ ਹੋਇਆ ਸਰ,
ਦੇਹਾਂਤ।
ਦੇਹਾਂਤ, ਦੇਹੀ ਦਾ ਅੰਤ ਹੋਇਆ। ਇਹ ਮਹਾਂਤ ਕੀ ਹੈ? ਮਹਾਂਤ ਕੀ ਹੈ? ਅਗਲੀ ਦੇਹੀ ਮਿਲਣੀ ਉਹਦੀ, ਜਦੋਂ ਅਗਲਾ ਜਨਮ ਨਹੀਂ ਮਿਲਣਾ, ਮਹਾਂਤ ਹੈ, ਤੋਂ ਬੜਾ ਅੰਤ ਨਹੀਂ ਕੋਈ ਹੈ, ਬਸ ਅੰਤ ਹੋ ਗਿਆ ਹੁਣ।
ਜਦ ਜਿਉਂਦਾ ਮਰਦਾ ਤਾਂ ਮਹੰਤ ਹੁੰਦਾ, ਜਦ ਜੀਵਨ ਵਿੱਚੇ ਮਰ ਜਾਂਦਾ ਨਾ, ਜੀਵਨ ਮੁਕਤ ਸੋ ਆਖੀਏ ਮਰ ਜੀਵੇ ਮਰਿਆ। ਮਰਿਆ ਹੋਇਆ ਜਿਉਂਦਾ ਹੁੰਦਾ, ਜਦ ਮਰ ਕੇ ਜਿਉਂਦਾ ਹੁੰਦਾ ਮਹੰਤ, ਤਾਂ ਫਿਰ ਮਰਨ ਨਾ ਐਸੀ ਮਰਨੀ ਜੋ ਮਰੇ ਬੌੜ ਨਾ ਮਰਨਾ, ਉਹ ਮਹੰਤ, ਉਹਨੂੰ ਮਹਾਂਤ ਕਿਹਾ, ਮਹਾ ਅੰਤ।
ਹੋਈ ਹੋਈ।
ਜਿਹਦਾ ਮਹਾਂਤ ਹੋ ਜਾਏ, ਜਿਹਨੂੰ ਜੀਵਨ ਮੁਕਤ ਅਵਸਥਾ ਪ੍ਰਾਪਤ ਹੋ ਜਾਵੇ, ਉਹ ਦੇ ਗੋਪਾਲ ਮੱਥੇ ਤੇ ਪ੍ਰਗਟ ਹੋ ਜਾਂਦਾ ਹਿਰਦੇ 'ਚ, ਉਹਦੇ ਸ਼ਬਦ Guru ਪ੍ਰਗਟ ਹੁੰਦਾ ਹਿਰਦੇ 'ਚ। ਸ਼ਬਦ Guru ਤਾਂ ਖੈਰ ਨਹੀਂ ਹੈ, ਮਹਾਨ ਤੇ ਲਿਖਿਆ ਹੈ ਵੈਸੇ।
ਪ੍ਰਗਟੇ ਗੋਪਾਲ ਮਹਾਂਤ ਕੇ ਮਾਥੇ,
ਹਾਂ, ਗੋਪਾਲ ਪ੍ਰਗਟ ਹੋ ਜਾਂਦਾ ਹੈ, ਠੀਕ ਹੈ। ਗੋਪਾਲ ਪ੍ਰਗਟ ਦਾ ਸਤਿਗੁਰ ਦਾ ਜਨਮ ਹੋ ਜਾਂਦਾ, ਸਤਿਗੁਰ ਕੇ ਜਨਮ ਹੈ ਇੱਥੇ, ਉੱਥੇ ਸਤਿਗੁਰ ਕਹਿ ਦਿੱਤਾ, ਇੱਥੇ ਗੋਪਾਲ ਕਹਿ ਦਿੱਤਾ।
ਗਵਨ ਮਿਟਾਇਆ।
ਪ੍ਰਗਟੇ ਗੋਪਾਲ, ਗੋਪਾਲ ਦਾ ਜਨਮ ਹੋ ਜਾਂਦਾ ਇੱਥੇ।
ਮਹਾਂਤ ਕੇ ਮਾਥੇ,
ਹਾਂ, ਮਹਾਨ ਦੇ ਮੱਥੇ ਜਿਹਦਾ ਮਹਾਂਤ ਹੋ ਗਿਆ, ਜਿਹਦਾ ਮਹਾਂਤ ਹੋ ਚੁੱਕਿਆ, ਜੋ ਰਾਮ ਗਰਭ ਤੋਂ ਬਾਹਰ ਹੈ, ਜਿਹਨੇ ਦੁਬਾਰਾ ਜਨਮ ਨਹੀਂ ਲੈਣਾ, ਉਹਦੇ ਹਿਰਦੇ ਮਾਥਾ, ਮਾਤਾ ਹਿਰਦੇ ਨੂੰ ਕਹਿੰਦੇ ਨੇ। ਮਾਥਾ ਹਿਰਦਾ ਸਾਡਾ ਅੰਦਰਲੇ ਸਰੀਰ ਦਾ ਹਿਰਦਾ ਮਾਥਾ ਹੁੰਦਾ, ਮਨ ਮੱਥਾ ਹੀ ਹੁੰਦਾ, ਮਨੇ ਮੂਹਰੇ ਹੈ, ਹਰੇਕ ਗੱਲ 'ਚ ਮਨੇ ਮੂਹਰੇ ਹੈ। ਪ੍ਰਗਟੇ ਗੋਪਾਲ ਮਹਾਂਤ ਕੇ ਮਾਥਾ,
Nanak ਉਧਰੇ ਤਿਨ ਕੇ ਸਾਥੇ।
Nanak ਕਹਿੰਦਾ ਉਧਰੇ ਤਨ ਕੇ ਸਾਥ, ਉਸ ਆਦਮੀ ਦੇ ਨਾਲ ਜੁੜ ਕੇ ਸੰਸਾਰ 'ਚ ਉਧਾਰ ਹੋ ਸਕਦਾ। ਕਿਹਦੀ ਸੰਗਤ ਕਰਨੀ ਹੈ, ਕਿਹਦੀ ਨਹੀਂ ਕਰਨੀ, ਉਹਦਾ ਰਿਜ਼ਲਟ ਦੱਸਿਆ ਇੱਥੇ।
ਸਾਧ ਦੱਸਿਆ ਕੌਣ ਆ ਉਹ?
ਸਾਧ ਉਤਮ ਸ਼ਲੋਕ ਸਾਧ ਕੇ ਜਿਹੜੇ ਬਚਨ ਸੀ, ਉਹ ਸਾਧ ਕੌਣ ਹੈ, ਉਹ ਸ਼ਲੋਕ ਉੱਤਮ ਕਿਉਂ ਹੁੰਦੇ ਨੇ, ਇਹ ਸਾਰੀ ਇੱਥੇ ਤੱਕ ਪੂਰਾ ਪਤਾ ਹੋ ਗਿਆ। ਪਿਛਲੀ ਸਾਰਾ ਸਮਾਪਤ ਕਰਤਾ ਇੱਥੇ।